ਬਿੱਟੂ ਬਲਿਆਲ ਸਾਡਾ ਭਰਾ ਚੇਚੇ ਤੌਰ ਤੇ ਆਇਆ ਹੋਇਆ ਹੈ। ਬਿੱਟੂ ਬਲਿਆਲ ਕਿਹੜੇ ਪਾਸੇ ਹੈ? ਬਿੱਟੂ ਦੋ ਕਦਮ ਚੱਲ ਕੇ ਆ ਨੌਜਵਾਨ, ਆ ਨੌਜਵਾਨ ਮੇਰੇ ਵੀਰੋ, ਮੈਂ ਤੇ ਕਹਿੰਦਾ ਵੀ ਰੱਬ ਨੇ ਸਾਰੇ ਦੁੱਖ ਹੀ ਇਹਨੂੰ ਦੇਤੇ ਯਾਰ। ਇਹ ਬੜਾ ਵਧੀਆ ਇਨਸਾਨ ਹੈ, ਇਹ ਬੜਾ ਵਧੀਆ ਖਿਡਾਰੀ ਸੀਗਾ ਤੇ ਇਹ ਮੇਰੇ ਵੀਰੋ ਬੜਾ ਦੁੱਖਾਂ ਦਾ ਮਾਰਿਆ ਹੈ। ਆਪਾਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਵੇਖਿਆ ਹੈ, ਇਹ ਨੌਜਵਾਨ ਮੇਰੇ ਵੀਰੋ ਪਿਛਲੇ ਦਿਨੀ ਬੜਾ ਬਿਮਾਰ ਹੋ ਗਿਆ ਸੀਗਾ। ਦੋ ਸਾਲ ਮੇਰਾ ਖਿਆਲ ਪਹਿਲਾਂ ਵੀ ਹੋਇਆ ਸੀ, ਹਨਾ? ਦੋ ਸਾਲ ਪਹਿਲਾਂ ਇਹਦਾ ਐਕਸੀਡੈਂਟ ਹੋ ਗਿਆ ਸੀ। ਉਦੋਂ ਵੀ ਮੇਰੇ ਵੀਰੋ ਬੜਾ ਪੈਸਾ ਸੀ, ਸਾਰਿਆਂ ਨੇ ਇਕੱਠਾ ਕੁੱਠਾ ਕਰਕੇ ਇਸ ਨੌਜਵਾਨ ਨੂੰ ਖੜਾ ਕੀਤਾ ਹੈ। ਤੇ ਹੁਣ ਫੇਰ ਇਹ ਨੌਜਵਾਨ ਤੇ ਮੇਰੇ ਵੀਰੋ ਦੁੱਖਾਂ ਦਾ ਪਹਾੜ ਆ ਜਿਹੜਾ ਉਹ ਟੁੱਟਿਆ। ਦੁੱਖਾਂ ਦਾ ਪਹਾੜ ਤੇ ਮੈਂ ਕਹੂੰਗਾ ਉਦੋਂ ਹੀ ਟੁੱਟ ਗਿਆ ਸੀਗਾ ਜਿਸ ਦਿਨ ਇਸ ਨੌਜਵਾਨ ਦੇ ਮਾਂ-ਬਾਪ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਸੀਗੇ। ਇਹ ਬਿਲਕੁਲ ਇਕੱਲਾ ਹੈ ਮੇਰੇ ਵੀਰੋ। ਜੇ ਤੁਸੀਂ ਸਾਰੇ ਨਾਲ ਖੜ ਜਾਓਗੇ ਪਹਿਲਾਂ ਵਾਂਗੂ ਤੇ ਇਹਦਾ ਹੌਸਲਾ ਹੋਰ ਵਧਜੂਗਾ ਵੀ ਮੇਰੇ ਨਾਲ ਖੜੇ ਨੇ। ਅੱਜ ਇਹ ਨੌਜਵਾਨ ਦੇ ਸਟੰਟ ਪਿਆ, ਤਿੰਨ ਸਟੰਟ ਪਏ ਨੇ ਮੇਰੇ ਵੀਰੋ, ਤਿੰਨ ਸਟੰਟ। ਤੇ ਇਹਨੇ ਆਪਦਾ ਘਰ ਵੀ ਆ ਨਾ ਜਿਹੜਾ ਉਹ ਗਹਿਣੇ ਰੱਖ ਕੇ ਮੇਰੇ ਵੀਰੋ ਇਲਾਜ ਕਰਵਾਇਆ। ਆਪਾਂ ਇਹ ਭਰਾ ਦਾ ਗੇੜਾ ਲਵਾਉਣਾ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਇੰਨੇ ਹੀ ਦੇਣੇ ਆ। ਜੇ ਤੁਸੀਂ ਇੰਨੇ ਬੈਠੇ ਹੋ ਨਾ, ਜੇ ਕੋਈ ਪੰਜਾਹ ਵੀ ਦੇਊਗਾ, ਜੇ ਕੋਈ ਸੌ ਵੀ ਦੇਊਗਾ, ਆਪਣੀ ਆਪਣੀ ਹੈਸੀਅਤ ਮੁਤਾਬਕ ਮੇਰੀ ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਾਂ ਵੱਧ ਚੜ ਕੇ ਇਸ ਭਰਾ ਦਾ ਜਿਹੜਾ ਸਹਿਯੋਗ ਕਰੀਏ। ਬਿੱਟੂ ਤੇਰੀ ਤੇਰੀ ਗੂਗਲ ਪੇ ਨੰਬਰ ਕਿੰਨਾ ਹੈ? ਚੁਰਾਨਵੇਂ ਸੱਤ ਸੌ ਬਿਆਸੀ ਸੰਤਾਲੀ ਅੱਠ ਸੌ ਤਰਤਾਲੀ ਇਹ ਇਸ ਨੌਜਵਾਨ ਦਾ ਗੂਗਲ ਪੇ ਨੰਬਰ ਹੈ। ਮੈਂ ਪਾਲਿਆ ਤੇਰੇ ਤੋਂ ਸ਼ੁਰੂਆਤ ਕਰੂੰਗਾ। ਪਾਲਿਆ ਪੰਜ ਹਜ਼ਾਰ ਕਰ ਦਈਏ। ਪਾਲੇ ਜਲਾਲਪੁਰੀਏ ਵੱਲੋਂ ਪੰਜ ਹਜ਼ਾਰ ਰੁਪਇਆ। ਇਹ ਤੋਂ ਬਾਅਦ ਸਾਰੇ ਸ਼ੁਰੂਆਤ ਕਰੋ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਔਰ ਇਹ ਵੀਰ ਹੁਣ ਗੇੜਾ ਲਾਊਗਾ। ਮੈਂ ਬਾਈ ਚਮਕੌਰ ਹੋਣਾ ਨੂੰ ਬੇਨਤੀ ਕਰਦਾ, ਲੱਖੇ ਢੰਡੋਲੀ ਹੋਣਾ ਨੂੰ, ਪੰਜ ਹਜ਼ਾਰ ਰੁਪਇਆ ਬਰਸਾਲਪੁਰ ਦੀ ਟੀਮ ਵੱਲੋਂ ਮੇਰੇ ਵੀਰੋ ਪਹੁੰਚਦਾ ਹੋ ਜਾਊਗਾ। ਸੱਤ ਸਾਢੇ ਸੱਤ ਝਨੇੜੀ ਜੀ ਕਹਿੰਦੇ ਵੀ ਮੈਂ ਜ਼ਿੰਮੇਵਾਰੀ ਚੱਕਦਾ। ਗੂਗਲ ਪੇ ਵਾਲਾ ਨੰਬਰ ਦੁਬਾਰਾ ਫੇਰ ਬੋਲਣ ਲੱਗੇ ਆ, ਚੁਰਾਨਵੇਂ ਸੱਤ ਸੌ ਬਿਆਸੀ ਸੰਤਾਲੀ ਅੱਠ ਸੌ ਤਰਤਾਲੀ। ਇੱਕ ਵਾਰੀ ਫੇਰ ਮੈਂ ਬੋਲ ਦਿੰਦਾ, ਚੁਰਾਨਵੇਂ ਸੱਤ ਸੌ ਬਿਆਸੀ ਸੰਤਾਲੀ ਅੱਠ ਸੌ ਤਰਤਾਲੀ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੇ ਵੀ ਲਾਈਵ ਦੇਖਦੇ ਆ ਜਾਂ ਬਾਅਦ ਚੋਂ ਮੇਰੇ ਵੀਰੋ ਇਸ ਵੀਡੀਓ ਨੂੰ ਵੇਖਣਗੇ, ਆ ਖੜੀਏ ਭਰਾ ਦੇ ਨਾਲ ਮੇਰੇ ਵੀਰੋ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਲੈ ਵੀ ਬਿੱਟੂ ਗੇੜਾ ਲਾ ਲੈ। ਪੰਜ ਹਜ਼ਾਰ ਰੁਪਿਆ ਜਗਤਾਰ ਕਟਵਾਰਾ kabaddi ਕਲੱਬ ਵੱਲੋਂ ਮੇਰੇ ਵੀਰੋ ਇਸ ਨੌਜਵਾਨ ਦੇ ਲਈ ਆਊਗਾ। ਆਪਾਂ ਮੇਰੇ ਵੀਰੋ ਇਸ ਗੱਭਰੂ ਦੇ ਇਲਾਜ ਦੇ ਲਈ ਸਾਰੇ ਅੱਗੇ ਆਈਏ, ਇਹਨੂੰ ਆਪਾਂ ਪੈਰਾਂ ਸਿਰ ਦੁਬਾਰਾ ਫੇਰ ਕਰ ਦਈਏ।
ਪੰਜ ਹਜ਼ਾਰ ਰੁਪਿਆ ਤਾਰੀ ਬਗਰੌਲ ਜੀ ਸਰਪੰਚ ਸਾਹਿਬ ਉਹਨਾਂ ਵੱਲੋਂ ਮੇਰੇ ਵੀਰੋ ਇਸ ਨੌਜਵਾਨ ਦੇ ਇਲਾਜ ਦੇ ਲਈ ਜਿਹੜਾ ਆਇਆ। ਤਿੰਨ ਸਟੰਟ ਪੈ ਕੇ ਵੀ ਬੰਦਾ ਮੇਰੇ ਵੀਰੋ ਐਡੀ ਸੰਗਤ ਦੇ ਵਿੱਚ ਖੜ ਕੇ ਮੰਗਣਾ, ਇਹ ਬਹੁਤ ਵੱਡਾ ਜਿਗਰਾ ਚਾਹੀਦਾ ਹੈ। ਇਹ ਮੇਰੇ ਵੀਰੋ, ਇਹ ਜਿਵੇਂ ਕਹਿੰਦੇ ਨੇ ਜਿਹਦੇ ਤੇ ਦੁੱਖਾਂ ਦਾ ਪਹਾੜ ਟੁੱਟਦਾ ਨਾ, ਇਹ ਉਹਨੂੰ ਹੀ ਪਤਾ ਹੁੰਦਾ ਮੇਰੇ ਵੀਰੋ। ਪੰਜ ਹਜ਼ਾਰ ਰੁਪਿਆ ਯਾਦ ਸਿਹਾਲ ਤੇ ਰਸੀ ਸਿਹਾਲ ਵੱਲੋਂ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਭਰਾਵਾਂ ਦੇ ਲਈ। ਬਹੁਤ ਬਹੁਤ ਧੰਨਵਾਦ ਕਰਦੇ ਆ, ਬਹੁਤ ਸਤਿਕਾਰ ਹੈ। ਹੁਣ ਗੇੜਾ ਬਲਕਾਰ ਬਾਈ ਗੇੜਾ ਦਵਾ ਦਿਓ ਨਾਲ ਸਾਰੇ ਭਰਾ ਹੋ ਕੇ ਆਪਾਂ। ਗੁਲਜ਼ਾਰ ਬਾਈ ਬਹੁਤ ਬਹੁਤ ਧੰਨਵਾਦ ਹੈ।